ਦੇ ਸ਼ੀਸ਼ੇ ਹੈਗੇ ਕੋ ਕਿਸੇ ਸਰਾਰਤੀ ਅੰਸਰ ਵੱਲੋਂ ਤੋੜ ਦਿੱਤੇ ਗਏ ਸਨ ਉਸ ਤੋਂ ਬਾਅਦ ਕੁਇਕ ਐਕਸ਼ਨ ਕਰਦੇ ਆ ਸਾਡੀ ਥਾਣੇ ਦੀ ਪੁਲਿਸ ਦੀ ਟੀਮਾਂ ਸੀਆਈਏ ਟੀਮ ਬੀਐਸਪੀ ਸਾਹਿਬ ਸਿਟੀ 2 ਮੌਕੇ ਤੇ ਪਹੁੰਚ ਗਈ ਸੀ ਤੇ ਉਸ ਤੋਂ ਬਾਅਦ ਅਸੀਂ ਮਾਮਲਾ ਦਰਜ ਕਰਕੇ ਇਹਦੀ ਤਫ਼ਤੀਸ਼ ਸ਼ੁਰੂ ਕੀਤੀ ਸਟਾਰਟਿੰਗ ਦੇ ਵਿੱਚ ਸਾਨੂੰ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਇੱਕ ਬੰਦੇ ਜਿਹੜਾ ਸ਼ੱਕੀ ਹੈ ਉਹ ਦੀ ਪਛਾਣ ਹੋ ਗਈ ਸੀ ਥੋੜੇ ਟਾਈਮ ਬਾਅਦ ਹੀ ਤੇ ਉਸ ਤੋਂ ਬਾਅਦ ਸਾਡੀ ਟੀਮਾਂ ਨੇ ਮਿਹਨਤ ਕਰਕੇ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਕੇ ਉਸ ਦੋਸ਼ੀ ਨੂੰ ਫੜ ਲਿਆ ਹੈ ਉਹਦੀ ਪਛਾਣ ਗੁਰਦੀਪ ਸਿੰਘ ਫੌਜੀ ਉਰਫ ਪੋਪੀ ਉਤਰ ਛੋਟਾ ਸਿੰਘ ਵਾਸੀ 100 ਫੁੱਟੀ ਰੋਡ ਆ ਪੇਂਟਰ ਦਾ ਕੰਮ ਕਰਦਾ ਹੈ ਤੇ ਇਹਦੀ ਉਮਰ ਕਰੀਬ 38 ਸਾਲ ਹੈਗੀ ਹੈ ਇਹਨੂੰ ਅਸੀਂ ਅਰੈਸਟ ਕਰ ਲਿਆ ਹੈ ਇਹਦੇ ਵਿੱਚ ਸਾਡੀ CIA 2 ਦੀ ਟੀਮ CIA 1 SHO ਸਿਵਲ ਲਾਈਨ ਤੇ DSP City 2 ਇਹਨਾਂ ਦੀ ਟੀਮ ਨੇ ਐਜ਼ ਟੀਮ ਕੰਮ ਕਰਦੇ ਆ ਤੇ ਮਹਿਨਤ ਕਰਦੇ ਆ ਇਹਨੂੰ ਪੂਛੀ ਘੰਟਿਆਂ ਦੇ ਵਿੱਚ ਇਹਨੂੰ ਡਰੇਸ ਕਰ ਲਿਆ ਪੂਰੇ ਮਾਮਲੇ ਨੂੰ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਹੁਣ ਇਹਦੀ ਪੁਛਗੀਚ ਦੋਸ਼ੀ ਦੀ ਜਾਰੀ ਹੈ ਤੇ ਸਾਰਾ ਮੋਟਿਵ ਇਹਦੀ ਪੁਛਗੀਚ ਤੋਂ ਬਾਅਦ ਕਲੀਅਰ ਹੋ ਜਾਊਗਾ ਮਕਸਦ ਕਿਸੇ ਨੇ ਇਹ ਰਿਕਵਰੀ ਆ ਉਹ ਹੁਣ ਸਾਡੀ ਜਿਹੜੀ ਪੁਛਗੀਸ ਹੈ ਉਹ ਕੰਟੀਨਿਊਸ ਹੈ ਇਹਨੂੰ ਹੁਣ ਥੋੜੇ ਟਾਈਮ ਪਹਿਲਾਂ ਫੜਿਆ ਹੀ ਹੈ ਤੇ ਸਾਡੀ ਪੁਛਗੀਸ ਚੱਲਣ ਰਹੀ ਹੈ ਤੇ ਉਸ ਤੋਂ ਬਾਅਦ ਕਲੀਅਰ ਹੋ ਜਾਊਗਾ ਐਗਜ਼ੈਕਟਲੀ ਕਿੰਨੇ ਵਜੇ ਘਟਨਾ ਆ ਘਟਨਾ ਮਾਰਨਿੰਗ 3:30 ਵਜੇ ਦੇ ਅਰਾਊਂਡ ਹੈਗੀ ਹੈ ਇਨਫੋਰਮੇਸ਼ਨ ਸਾਡੇ ਕੋਲ 6 ਵਜੇ ਆਈ ਸੀ ਉਸ ਟਾਈਮ ਗੁਰਦੁਆਰਾ ਸਾਹਿਬ ਦੇ ਜਿਹੜੇ ਕਮੇਟੀ ਦੇ ਮੈਂਬਰਸ ਨੇ ਉਹ ਅੰਦਰ ਹੀ ਹੈਗੇ ਸੀ ਪਰ ਉਹਨਾਂ ਨੂੰ ਪਤਾ 6 ਵਜੇ ਤਕਰੀਬ ਲੱਗਿਆ ਸੀ ਕੱਲਾ ਹੀ ਸੀ ਕੋਈ ਹੋਰ ਵੀ ਸਾਥ ਨਹੀਂ ਆ ਆ ਕੱਲਾ ਹੀ ਹੈਗਾ ਸੀ ਹਜੇ ਤੱਕ ਦੀ ਪੁੱਛੀ ਗਈ ਸਿ ਇਹ ਕੱਲਾ ਹੀ ਹੈ ਤੇ ਸੀਸੀਟੀਵੀ ਕੈਮਰਾ ਦੇ ਮੁਤਾਬਿਕ ਵੀ ਆ ਕੱਲਾ ਹੀ ਸੀ ਇੱਕ ਦਰਵਾਜ਼ੇ ਮਾਰੀ ਸੀ ਇਹਨੇ ਤੇ ਸੀਸ਼ੇ ਤੋਂ ਉਹ ਹੁਣ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਰਿਹਾ ਹੁਣ ਤਫਤੀਸ਼ ਦਾ ਪਾਰਟ ਸਾਰੇ ਕਿੱਥੋਂ ਦਾ ਰਹਿਣ ਵਾਲਾ ਹੈ ਕੋਈ ਪਤਾ ਨਹੀਂ ਆ ਇੱਥੇ ਦਾ ਹੀ ਰਹਿਣ ਵਾਲਾ ਸ਼ਾਂਤਨਗਰ 150 ਰੋਡ ਇੱਥੇ ਜੁਗੀਆਂ ਦੇ ਵਿੱਚ ਰਹਿੰਦਾ ਹੈ ਸਰ ਇਸ ਪਹਿਲਾਂ ਵੀ ਕੋਈ ਆਇਆ ਇਸ ਸਾਹਮਣੇ ਪੁਲਿਸ ਜਬ ਕੋ ਕਰ ਦਿੱਤੀ ਹੋਏ ਨੇ ਨਹੀਂ ਹੈ ਤੇ ਪਹਿਲਾਂ ਦਾ ਕੋਈ ਮਾਮਲਾ ਦਰਜ ਹੈ ਨਹੀਂ ਤੇ ਇਹਦਾ ਪਹਿਲਾਂ ਦਾ ਰਿਪੋਰਟ ਕੋਈ ਹੈ ਨਹੀਂ ਅਪਰਾਧ ਉਹ ਸਾਰਾ ਹੁਣ ਅਸੀਂ ਐਨਾਲਿਸਿਸ ਕਰਨ ਰੇਆ ਤੇ ਇਹਦੀ ਪੁੱਛ ਕੇ ਇਸ ਤੋਂ ਪਤਾ ਲੱਗੂਗਾ ਇਹਦਾ ਅਸੀਂ ਮੈਡੀਕਲ ਵੀ ਕਰਾਵਾਂਗੇ ਤੇ ਸਾਰੀ ਇਹਦੀ ਜੋ ਕੰਡੀਸ਼ਨ ਹੈ ਉਹ ਅਸੀਂ ਵੈਰੀਫਾਈ ਕਰਾਂਗੇ ਸਰ ਤਾਰਾ ਕਹੀ ਰੱਖੀ ਹੈ ਕਿ ਕੋਈ ਗੈਰਕਾਨੂੰਨੀ ਨਹੀਂ ਹੈ ਇਹਦੇ ਵਿੱਚ ਤਾਰਾ ਹਾਂਜੀ ਇਹਦੇ ਵਿੱਚ 129 ਨੰਬਰ ਐਫ ਆਈ ਆਰ ਅਸੀਂ ਦਰਜ ਕੀਤੀ ਹੈ ਉਹਦੇ ਵਿੱਚ 298 3244 ਬੀ ਐਨ ਐਸ ਦੀ ਧਾਰਾ ਅਸੀਂ ਲਾਈ ਹੈ ਰਿਲੀਜੀਅਸ ਸੈਂਟੀਮੈਂਟ ਹਰਟ ਕਰਨ ਦੀ ਤੇ ਨਾਲ ਮਿਸਚੀਫ ਦੀ ਧਾਰਾ ਅਸੀਂ ਇਹਦੇ ਵਿੱਚ ਲਾਈ ਹੈ ਸਰ ਪਹਿਲਾਂ ਵੀ ਅੰਦਰ ਇਹ ਸਭ ਪਹਿਲੀ ਵਾਰ ਆਇਆ ਸੀ ਇਹ ਤੇ ਪਹਿਲਾਂ ਕੋਈ ਮਾਮਲਾ ਦਰਜ ਹੈ ਨਹੀਂ ਆ ਪਹਿਲੀ ਐਫ ਆਈ ਆਰ ਹੈ ਗੁਰਦੁਆਰਾ ਸਾਹਿਬ ਪਹਿਲਾਂ ਵਿਜ਼ਿਟ ਕਰਦਾ ਰਹੇ ਹਾਂ ਜੀ ਆ ਉਹ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰਹਿੰਦਾ ਹੈ ਤੇ ਵਿਦਿਨ 500 ਮੀਟਰ ਹੀ ਹੈਗੀ ਹੈ ਦੀ ਤੇ ਉੱਥੇ ਆਹ ਘੁੰਮਦਾ ਫਿਰਦਾ ਹੀ ਰਹਿੰਦਾ ਹੈ ਤਾਂ ਸੁਪਰ ਐਕਸਟਰਾ ਸੁਪਰ ਕੱਲਾ ਚੱਲ ਰਹੀ ਸੀ ਵੀ ਹੋ ਸਕਦਾ ਦੇਣਾ ਕੋਈ ਸ਼ੋਰ ਲੋਪ ਕੋਈ ਇਨਵਾਲਵ ਹੋਣ ਇਸ ਕਰਨਾ ਦੇ ਪਿੱਛੇ ਗੱਲ ਸਾਹਮਣੇ ਆਈ ਕਿਉਂਕਿ ਸੀਸੀਟੀਵੀ ਤਾਂ ਪੂਰੀ ਲਗਾਤਾਰ ਜਿਹੜੇ ਜਗ੍ਹਾ ਟੰਗਾ ਦੇ ਹੈਗੇ ਹਜੇ ਤੱਕ ਕਿਸੇ ਹੋਰ ਦੀ ਸ਼ਮੂਲੀਅਤ ਬਾਰੇ ਕੋਈ ਤੱਥ ਸਾਹਮਣੇ ਨਹੀਂ ਆਏ ਹਨ ਪਰ ਇਹਦੀ ਅਸੀਂ ਡੂੰਘਾਈ ਨਾਲ ਪੁੱਛਗਿੱਛ ਕਰਨ ਰਿਹਾ ਹੁਣ ਤੇ ਬਾਕੀਆਂ ਮੰਨਣ ਰਿਹਾ ਕਿ ਇਨਸੀਡੈਂਟ ਸਾਰਾ ਇਹ ਨਹੀਂ ਕੀਤਾ ਸੀ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਇਹਦੀ ਫੋਟੋ ਸਾਫ਼ ਆ ਰਹੀ ਹੈ तो होर को ही थी शामुलियत थोंडवारी हाजित तक कोई कल सामने नहीं है। सर इस तरह तो नहीं जिस तरह है अपना जैने एक्टर रोड़े मरे थे थोंडवारा सेवा दाता कोई कलवातू ही हो गए कोई फिर उससे कारण है नहीं काम किताब। वो सारा ऐसे होने वेरिफाई करने हैं वो ड्यूरिंग इन्वेस्टिगेशन चेयर हो जाएग ਉਹ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਦਿਨ ਦੇ ਟਾਈਮ 'ਚ ਕਰੇਗਾ ਤਾਂ ਫਿਰ ਨਾਲ ਜੀ ਨਾਲ ਫੜਿਆ ਜਾਊਗਾ ਉੱਥੇ ਕਿਉਂਕਿ ਪਬਲਿਕ ਕਾਫੀ ਆਂਦੀ ਹੈ ਸੰਗਤਾਂ ਵੀ ਆਂਦੀ ਹੈ ਉਹਦੇ ਕਰਕੇ ਇਹਨੇ ਰਾਤ ਦਾ ਟਾਈਮ ਚੂਸ ਕੇ ਹੋਣਾ ਹੈ ਉਹ ਸਾਰਾ ਹੋਣਾ ਸੀ ਵਿਫਾਈ ਕਰਨ ਦੇ ਸਰ ਇਹ ਫੈਦਰ ਸੀ ਕਿ ਕੋਈ ਮੋਟਰਸਾਈਕਲ ਆ ਪੈਦਲ ਹੀ ਸੀ ਪੈਦਲ ਸਰ ਇਹ ਵੀਰੀ ਵੀ ਹੈ ਜਿਹਦੇ ਸਾਰੇ ਜੱਜ ਸਾਹਿਬਾਨ ਸਾਰੇ ਅਫੀਸਰ ਸਾਹਿਬਾਨ ਬਟੇ ਰਹਿੰਦੇ ਨੇ ਲੇਕਿਨ ਐਸੀ ਵੀਰੀ ਦੇ ਵਿੱਚ ਘਟਨਾਵਾਂ ਬਹੁਤ ਹੁੰਦੀਆਂ ਇਸ ਕਾਰਨ ਨੇ ਜੀ ਰਾਤ ਨੂੰ ਕਿਸੇ ਅਜਿਹੀ ਅਗਸਤ ਸਹੀ ਨਹੀਂ ਕਰਦੀ ਜਾਂ ਕੋਈ ਹੋਰ ਕਰ ਰਾਤ ਨੂੰ ਪੀ.ਐਸ.ਆਰ ਸਾਡੀ ਪੂਰੀ ਅਲਰਟ ਹੈਗੀ ਜੀ ਇਸ ਏਰੀਏ ਦੇ ਵਿੱਚ ਤੇ ਪਹਿਲਾਂ ਵੀ ਇੱਕ ਚੋਰਾਂ ਦਾ ਗੈਂਗ ਫੜਿਆ ਸੀ ਐਸ.ਐਚ.ਓ. ਸਾਹਿਬ ਨੇ ਸਿਵਲ ਲਾਈਨ ਵਾਲਿਆਂ ਨੇ ਹੋਰ ਕਾਫੀ ਚੋਰੀਆਂ ਉਹ ਤੋਂ ਟ੍ਰੇਸ ਹੋਈ ਹੈ ਤੇ ਹੋਰ ਵੀ ਜੇ ਕੋਈ ਇਸ਼ੂ ਹੈਗੇ ਤਾਂ ਅਸੀਂ ਉਹਨੂੰ ਸਪੈਸੀਫਿਕਲੀ ਸੋਲਵ ਕਰ ਲੈਨੇ ਆ ਬਾਕੀ ਪੀ.ਐਸ.ਆਰ ਸਾਡੀ ਪੂਰੀ ਐਕਟਿਵਿਟੀ ਹੋਏਗੀ ਰਾਤ ਦੇ ਵਿੱਚ ਸਰ ਐਕੈਕਟਲੀ ਤੁਹਾਨੂੰ ਖਬਰ ਕਿੰਨੇ ਵੇਲੇ ਮਿਲੀ ਸੀ ਮਾਰਨਿੰਗ 6 ਵਜੇ ਦੇ ਅਰਾਊਂਡ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਉਸ ਟਾਈਮ ਸਾਡੀ ਫੋਰਸ ਜਿਹੜੀ ਹੈ ਉਹ ਕਾਸੋ ਆਪਰੇਸ਼ਨ ਦਿੱਲੀ ਰੈਡੀ ਸੀ ਤੋਬਿਆਣੀ ਬਸਤੀ ਦੇ ਵਿੱਚ ਆਰਗਨੋਲਿੰਗ ਕਾਸੋਪਰੇਸ਼ਨ ਕਰਨ ਦੇ ਸੀ ਡੀਐਸਪੀ ਸਿਟੀ 2 ਸਾਹਿਬ ਤੇ ਐਸਐਚਓ ਸਾਹਿਬ ਸਾਰੇ ਉੱਥੇ ਹੈਗੇ ਸੀ ਤੇ ਨਾਲ ਦੀ ਨਾਲ ਹੀ ਇਹ ਮੌਕੇ ਤੇ ਪਹੁੰਚ ਗਏ ਸੀ ਕੁਝ ਹੀ ਘੰਟੇ ਬਾਅਦ ਅਸੀਂ ਕਰ ਲਿਆ ਸੀ ਗ੍ਰਿਫਤਾਰ 2-3 ਘੰਟੇ ਬਾਅਦ ਸੀਸੀਟੀਵੀ ਕੈਮਰਾ ਤੋਂ ਸਾਨੂੰ ਇਹਦੀ ਪਛਾਣ ਹੋ ਗਈ ਸੀ ਫਿਰ ਇਹਦੇ ਵੱਖਰੀ ਵੱਖਰੀ ਲੋਕੇਸ਼ਨਾਂ ਤੇ ਅਸੀਂ ਰੇਡ ਕੀਤੀ ਤੇ ਹੁਣ ਥੋੜੇ ਟਾਈਮ ਪਹਿਲਾਂ ਇਹਨੂੰ ਫੜ ਲਿਆ ਸੀ ਫੜਿਆ ਜਿਸ ਤਰ੍ਹਾਂ ਇਹ ਧਰਨਾਤ ਥੋੜਾ ਹੁੰਦਾ ਹੈਗਾ ਪਿਛਲੇ ਦਿਨੀ ਵੀ ਤੋਂ ਰੋਇਦ ਦੇ ਤਰਕਾਸ ਦੇ ਕੇ ਗਈ ਹੈ ਸੋਸ਼ਲ ਮੀਡੀਆ ਉੱਪਰ ਬਠਿੰਡੇ ਦੇ ਇੱਕ ਪੇਜ ਦੇ ਉੱਪਰ ਕਾਫੀ ਸ਼ਹਿਰ ਬਾਕ ਬਲਾਕ ਉਧਰ ਰੋਸਪੰਦੀ ਕਾਰਵਾਈ ਕੀਤੀ ਗਈ ਹੈ ਉਹ ਜਿਨ੍ਹਾਂ ਨੇ ਦਰਖਾਸਤ ਦਿੱਤੀ ਉਹਦੇ ਅਸੀਂ ਇਨਕੁਆਇਰੀ ਕਰਨ ਰਿਹਾ ਤੇ ਉਹਦੇ ਵਿੱਚ ਵੀ ਜੇ ਕਿਸੇ ਦਾ ਕੋਈ ਰੋਲ ਸਾਹਮਣੇ ਆਇਆ ਕੋਈ ਕਾਗਨੀਜ਼ੇਬਲ ਅਫੈਂਸ ਹੋਇਆ ਤਾਂ ਅਸੀਂ ਜ਼ਰੂਰ ਉਹਤੇ ਕਾਰਵਾਈ ਕਰਾਂਗੇ ਉਹਦੇ ਚ ਕੰਮ ਫੋਟੋਆਂ ਜਗਣਾ ਉਹ ਅਡਿਟ ਲੈ ਕੇ ਜੀ ਆਗੇ ਤੇ 35% ਵੀ ਲਿਖੀਏ ਸਖਤ ਕਰਨ ਪੂਰਾ ਮਾਮਲਾ ਮੇਰੇ ਧਿਆਨ ਚ ਹੈ ਨਹੀਂ ਉਹ ਜਿਹੜੇ ਅਫਸਰ ਇਨਕੁਆਇਰੀ ਕਰਦੇ ਪਏ ਆ ਮੈਂ ਉਹਨਾਂ ਤੋਂ ਚੈੱਕ ਕਰ ਲੈਂਦੇ ਹਾਂ ਹੁਣ ਪੂਰਾ ਮਾਮਲਾ ਮੇਰੇ ਧਿਆਨ ਚ ਹੈ ਨਹੀਂ ਸਰ ਬੰਦਾ ਡਿਫਰੈਂਟਲੀ ਹੋਰ ਬਾਅਦ ਆਪਾਰਸ਼ੀਆ ਘਰੋਂ ਭੱਜੇ ਹੋਏ ਸੀ ਪਰ ਸਿਵਲ ਲਾਈਨ ਏਰੀਆ ਪੁਲਿਸ ਸਟੇਸ਼ਨ ਦੇ ਏਰੀਆ ਚੋਂ ਹੀ ਆ ਫੜਿਆ ਗਿਆ। ਬਾਕੀ ਐਸਪੀ ਸੀ ਰਾਹੀਂ ਅਸੀਂ ਆਹੀ ਮੈਸੇਜ ਦੇਣਾ ਚਾਹੁੰਦੇ ਆਂ ਕਿ ਕੋਈ ਵੀ ਰੂਮਰਸ ਤੇ ਧਿਆਨ ਨਾ ਦਿੱਤਾ ਜਾਏ ਤੇ ਬਠਿੰਡਾ ਪੁਲਿਸ 24/7 ਲੋ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਤੇ ਸਮਾਜ ਦੇ ਮਾੜੇ ਅੰਸ਼ਰਾਂ ਤੇ ਕਾਰਵਾਈ ਕਰਨ ਲਈ ਕਮਿਟਿਡ ਹੈਗੀ ਹੈ ਤੇ ਰੂਮਰਸ ਕਿਸੇ ਵੀ ਤਰ੍ਹਾਂ ਦੇ ਨਾ ਫੈਲਾਏ ਜਾਣ ਤੇ ਦੋਸ਼ੀ ਜਿਹੜਾ ਹੈ ਉਹ ਅਸੀਂ ਫੜ ਲਿਆ ਹੈ ਤੇ ਅਗਲੀ ਤਫਤੀਸ਼ ਜਿਹੜੀ ਹੋਣੀ ਹੈ। ਅੱਜ ਮਾਰਨਿੰਗ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਗੁਰਦੁਆਰਾ ਸਾਫ ਸੰਗਤ ਸਿਵਲ ਸਟੇਸ਼ਨ ਨੇੜੇ 150 ਫੁੱਟੀ ਰੋਡ ਪਟਿੰਡਾ ਦੇ ਬਾਹਰਲੇ ਕੰਦਾਂ ਦੇ ਜਿਹੜੇ ਸ਼ੀਸ਼ੇ ਹੈਗੇ ਉਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਤੋੜ ਦਿੱਤੇ ਗਏ ਸਨ ਉਸ ਤੋਂ ਬਾਅਦ ਕਵਿਕ ਐਕਸ਼ਨ ਕਰਦੇ ਆ ਸਾਡੀ ਥਾਣੇ ਦੀ ਪੁਲਿਸ ਦੀ ਟੀਮਾ CIA ਟੀਮ DSP ਸਾਹਿਬ ਸਿਟੀ 2 ਪਹੁੰਚ ਗਈ ਸੀ ਤੇ ਉਸ ਤੋਂ ਬਾਅਦ ਅਸੀਂ ਮਾਮਲਾ ਦਰਜ ਕਰਕੇ ਇਹਦੀ ਤਫ਼ਤੀਸ਼ ਸ਼ੁਰੂ ਕੀਤੀ ਸਟਾਰਟਿੰਗ ਦੇ ਵਿੱਚ ਸਾਨੂੰ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਇੱਕ ਬੰਦੇ ਜਿਹੜਾ ਸ਼ੱਕੀ ਹੈ ਉਹ ਦੀ ਪਛਾਣ ਹੋ ਗਈ ਸੀ ਥੋੜੇ ਟਾਈਮ ਬਾਅਦ ਹੀ ਤੇ ਉਸ ਤੋਂ ਬਾਅਦ ਸਾਡੀ ਟੀਮਾਂ ਨੇ ਮਿਹਨਤ ਕਰਕੇ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਕੇ ਉਸ ਦੋਸ਼ੀ ਨੂੰ ਫੜ ਲਿਆ ਹੈ ਉਹਦੀ ਪਛਾਣ ਗੁਰਦੀਪ ਸਿੰਘ ਫੌਜੀ ਉਰਫ ਪੋਪੀ ਪੁੱਤਰ ਛੋਟਾ ਸਿੰਘ ਵਾਸੀ 100 ਫੁੱਟੀ ਰੋਡ ਉਹ ਪੈਂਟਰ ਦਾ ਕੰਮ ਕਰਦਾ ਹੈ ਤੇ ਇਹਦੀ ਉਮਰ ਕਰੀਬ 38 ਸਾਲ ਹੈਗੀ ਹੈ ਇਹਨੂੰ ਅਸੀਂ ਅਰੈਸਟ ਕਰ ਲਿਆ ਹੈ ਇਹਦੇ ਵਿੱਚ ਸਾਡੀ CIA 2 ਦੀ ਟੀਮਸ ਜਾਂ ਇਹ 1 SHO ਸਿਵਲ ਲਾਈਨ ਤੇ DSP City 2 ਇਹਨਾਂ ਦੀ ਟੀਮ ਨੇ ਐਜ਼ ਟੀਮ ਕੰਮ ਕਰਦੇ ਆ ਤੇ ਮਿਹਨਤ ਕਰਦੇ ਆ ਇਹਨੂੰ ਉੱਛੇ ਘੰਟਿਆਂ ਦੇ ਵਿੱਚ ਇਹਨੂੰ ਟ੍ਰੇਸ ਕਰ ਲਿਆ ਪੂਰੇ ਮਾਮਲੇ ਨੂੰ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਹੁਣ ਇਹਦੀ ਪੁੱਛਗਿੱਛ ਦੋਸ਼ੀ ਦੀ جاری ਹੈ ਤੇ ਸਾਰਾ ਮੋਟਿਵ ਇਹਦੀ ਪੁੱਛਗਿੱਛ ਤੋਂ ਬਾਅਦ ਕਲੀਅਰ ਹੋ ਜਾਊਗਾ ਮਕਸਦ ਕੀ ਜੇ ਨੇ ਵੀ ਰਿਕਵਰੀ ਆ ਰਹੀ ਹੈ ਉਹ ਹੁਣ ਸਾਡੀ ਜਿਹੜੀ ਪੂਸੀਸ ਹੈ ਉਹ ਕੰਟੀਨਿਊਸ ਹੈ ਇਹਨੂੰ ਹੁਣ ਥੋੜੇ ਟਾਈਮ ਪਹਿਲਾਂ ਫੜਿਆ ਹੀ ਹੈ ਤੇ ਸਾਡੀ ਪੂਸੀਸ ਕੀ ਚੱਲਣ ਰਹੀ ਹੈ ਤੇ ਉਸ ਤੋਂ ਬਾਅਦ ਕਲੀਅਰ ਹੋ ਜਾਊਗਾ ਕਿੰਨੇ ਵਜੇ ਘਟਨਾ ਆ ਘਟਨਾ ਮਾਰਨਿੰਗ 3:30 ਵਜੇ ਦੇ ਅਰਾਊਂਡ ਹੈਗੀ ਹੈ ਤੇ ਇਨਫੋਰਮੇਸ਼ਨ ਸਾਡੇ ਕੋਲ 6:00 ਵਜੇ ਆਈ ਸੀ ਉਸ ਟਾਈਮ ਗੁਰਦੁਆਰਾ ਸਾਹਿਬ ਦੇ ਜਿਹੜੇ ਕਮੇਟੀ ਦੇ ਮੈਂਬਰਸ ਨੇ ਉਹ ਅੰਦਰ ਹੀ ਹੈਗੇ ਸੀ ਪਰ ਉਹਨਾਂ ਨੂੰ ਪਤਾ 6:00 ਵਜੇ ਤਕਰੀਬ ਲੱਗਿਆ ਸੀ ਇਕੱਲਾ ਹੀ ਸੀ ਕੋਈ ਹੋਰ ਨਹੀਂ ਸੀ ਸਾਥ ਵਿੱਚ ਆ ਇਕੱਲਾ ਹੀ ਸੀ ਹਗਾ ਸੀ ਹਜੇ ਤੱਕ ਦੀ ਪੁੱਛ ਗਈ ਸਿ ਆ ਇਕੱਲਾ ਹੀ ਹੈ ਤੇ ਸੀਸੀਟੀਵੀ ਕੈਮਰਾ ਦੇ ਮੁਤਾਬਿਕ ਵੀ ਆ ਇਕੱਲਾ ਹੀ ਸੀ ਇੰਤਾਂ ਲੋੜੇ ਮਾਰੀ ਸੀ ਇਹਨੇ ਤੇ ਸੀਸ਼ੇ ਲੋੜੇ ਉਹ ਹੁਣ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਰਿਹਾ ਹੁਣ ਤਫਤੀਸ਼ ਦਾ ਪਾਰਟ ਸਰ ਇਹ ਕਿਹੋਂ ਦਾ ਰਹਿਣ ਵਾਲਾ ਹੈ ਕੋਈ ਪਤਾ ਨਹੀਂ ਆ ਇੱਥੇ ਦਾ ਹੀ ਰਹਿਣ ਵਾਲਾ ਹੈ ਸ਼ਾਂਤਨਗਰ 150 ਰੋਡ ਇੱਥੇ ਜੁਗੀਆਂ ਦੇ ਵਿੱਚ ਰਹਿੰਦਾ ਹੈ ਸਰ ਇਸ ਤੋਂ ਪਹਿਲਾਂ ਵੀ ਕੋਈ ਆਇਆ ਸੀ ਸਾਡੀ ਕਿਵਿਲੇ ਕੋਈ ਮਾਮਲਾ ਦਰਜ ਨਹੀਂ ਇਹਦਾ ਪਹਿਲਾਂ ਦਾ ਰਿਪੋਰਟ ਕੋਈ ਹੈ ਨਹੀਂ ਆਪਣਾ ਇਸ ਕਮੈਂਟ ਉਹ ਸਾਰਾ ਹੁਣ ਅਸੀਂ ਐਨਾਲਿਸਿਸ ਕਰਨ ਰੇਆ ਤੇ ਇਹਦੀ ਪੁੱਛ ਕਿਸ ਤੋਂ ਪਤਾ ਲੱਗੂਗਾ ਇਹਦਾ ਅਸੀਂ ਮੈਡੀਕਲ ਵੀ ਕਰਾਵਾਂਗੇ ਤੇ ਸਾਰੀ ਇਹਦੀ ਜੋ ਕੰਡੀਸ਼ਨ ਹੈ ਉਹ ਅਸੀਂ ਵੈਰੀਫਾਈ ਕਰਾਂਗੇ ਤਾਰਾ ਕਹੀ ਲੱਗੇ ਤੱਕ ਕੋਈ ਗੈਰਕਾਨੂੰਨੀ ਲੱਗੀ ਅਗਰ ਕੁਝ ਇਸ ਵਿੱਚ ਹੋਵੇ ਇਹਦੇ ਵਿੱਚ ਤਾਰਾ ਹਾਂਜੀ ਇਹਦੇ ਵਿੱਚ 129 ਨੰਬਰ ਐਫ ਆਈ ਆਰ ਅਸੀਂ ਦਰਜ ਕੀਤੀ ਹੈ ਉਹਦੇ ਵਿੱਚ 298 3244 ਬੀ ਐਨ ਐਸ ਦੀ ਤਾਰਾ ਅਸੀਂ ਲਾਈਏ ਰਿਲੀਜੀਅਸ ਸੈਂਟੀਮੈਂਟ ਹਰਟ ਕਰਨ ਦੀ ਤੇ ਨਾਲ ਮਿਸਚੀਫ ਦੀ ਤਾਰਾ ਅਸੀਂ ਇਹਦੇ ਵਿੱਚ ਲਾਈ ਹੈ ਜੈਲਾ ਵੀ ਅੰਦਰ ਇਸਦੀ ਪਹਿਲੀ ਵਾਰੀ ਹੈ ਇੱਥੇ ਪਹਿਲਾਂ ਕੋਈ ਮਾਮਲਾ ਦਰਜ ਹੈ ਨਹੀਂ ਆ ਪਹਿਲੀ ਐਫ ਆਈ ਆਰ ਹੈ ਗੁਰਦੁਆਰਾ ਸਾਹਿਬ ਪਹਿਲਾਂ ਵਿਜ਼ਿਟ ਕਰਦਾ ਰਹੇ ਹਾਂ ਜੀ ਆ ਉਹ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰਹਿੰਦਾ ਹੈ ਤੇ ਵਿਦਿਨ 500 ਮੀਟਰ ਹੀ ਹੈਗੀ ਹੈ ਦੀ ਤੇ ਉੱਥੇ ਆ ਘੁੰਮਦਾ ਫਿਰਦਾ ਹੀ ਰਹਿੰਦਾ ਹੈ ਸਵੇਰ ਵੇਲੇ ਇਸ ਤਰ੍ਹਾਂ ਸਵੇਰ ਕਾਰ ਲਾ ਚੱਲ ਰਹੀ ਸੀ ਵੀ ਹੋ ਸਕਦਾ ਨਾ ਕੋਈ ਸ਼ੋਰ-ਸ਼ੋਰ ਹੋਵੇ ਵੀ ਨਵਾਂ ਮੋਨਿਸ ਕਰਵਾ ਦੇ ਪਿੱਛੇ ਉਹ ਗੱਲ ਸਾਹਮਣੇ ਆਈ ਕਿਉਂਕਿ ਸੀਸੀਟੀਵੀ ਤਾਂ ਤੁਸੀਂ ਲਗਾਤਾਰ ਜਿਹੜੇ ਹੈਗਾ ਕਰਦੇ ਹੈਗੇ ਹ ਜੇ ਤੱਕ ਕਿਸੇ ਹੋਰ ਦੀ ਸ਼ਮੂਲੀਅਤ ਬਾਰੇ ਕੋਈ ਤੱਥ ਸਾਹਮਣੇ ਨਹੀਂ ਆਏ ਹੈ ਪਰ ਇਹਦੀ ਐਸੀ ਡੰਗਾਈ ਨਾਲ ਪੁੱਛੀ ਚੱਕ ਰਹੇ ਹੁਣ ਤੇ ਬਾਕੀ ਆ ਮੰਨਣ ਰਿਹਾ ਕਿ ਇਨਸੀਡੈਂਟ ਸਾਰਾ ਇਹ ਨਹੀਂ ਕੀਤਾ ਸੀ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਇਹਦੀ ਫੋਟੋ ਸਾਫ ਆ ਰਹੀ ਹੈ ਤੇ ਹੋਰ ਕੋਈ ਇਹਦੀ ਸ਼ਮੂਲੀਅਤ ਹੋਣ ਬਾਰੇ ਹਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਸਰ ਇਸ ਤਰ੍ਹਾਂ ਤਾਂ ਨਹੀਂ ਜਿਸ ਤਰ੍ਹਾਂ ਆਪਣਾ ਜਿਹਨੇ ਇੱਕ ਟਾ ਰੋੜੇ ਮਾਰੇ ਹੈ ਤੇ ਗੁਰਦੁਆਰਾ ਦੇ ਸੇਵਾਦਾਰ ਨਾਲ ਕੋਈ ਗੱਲਬਾਤ ਹੋਈ ਹੋਵੇ ਕੋਈ ਫਿਰ ਉਹ ਬੁਸੇ ਕਰਾਨੇ ਨੇ ਕੰਮ ਕੀਤਾ ਉਹ ਸਾਰਾ ਸੀ ਹੁਣ ਵੈਰੀਫਾਈ ਕਰਨ ਰਿਹਾ ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਇਹਦੀ ਕੁਝ ਚੀਜ਼ ਸਰ ਜਿੱਦਾਂ ਸਮੇਂ ਕੀ ਕਰ ਰਹੇ ਜਿਵੇਂ ਦੋਸਤ ਸਹੀ ਪੇਂਟਰ ਉਹ ਉਸਨੇ ਪੇਂਟਿੰਗ ਦਾ ਕੰਮ ਕਰਦਾ ਲੱਗੂ ਹਾਂ ਹਾਂ ਜੀ ਹੁਣ ਵੀ ਆ ਪੇਂਟਰ ਦਾ ਹੀ ਕੰਮ ਕਰਨ ਰਿਹਾ ਇਹਦੇ ਕੱਪੜਿਆਂ ਤੇ ਵੀ ਪੇਂਟ ਚ ਲੱਗੇ ਹੋਏ ਆ ਵੀ ਪ੍ਰਿੰਟਿੰਗ ਦਾ ਕੰਮ ਕਰਦਾ ਹੈ ਜੇ ਕੋਈ ਦਾ ਕੰਮ ਕਰਦਾ ਸਰ ਰਾਤ ਨੂੰ 3:00 ਵਜੇ ਉਹ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਦਿਨ ਦੇ ਟਾਈਮ 'ਚ ਕਰੇਗਾ ਤਾਂ ਫਿਰ ਨਾਲ ਦੀ ਨਾਲ ਫੜਿਆ ਜਾਊਗਾ ਉੱਥੇ ਕਿਉਂਕਿ ਪਬਲਿਕ ਕਾਫੀ ਆਂਦੀ ਹੈ ਸੰਗਤਾਂ ਵੀ ਆਂਦੀ ਹੈ ਉਹਦੇ ਕਰਕੇ ਇਹਨੇ ਰਾਤ ਦਾ ਟਾਈਮ ਚੂਜ਼ ਕੀਤਾ ਹੋਣਾ ਹੈ ਉਹ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਦੇ ਆ ਸਰ ਇਹ ਪੈਦਲ ਸੀ ਕੀ ਕੋਈ ਮੋਟਰਸਾਈਕਲ ਆ ਪੈਦਲ ਹੀ ਸੀ ਪੈਦਲ ਸੀ ਸਰ ਇਨ ਵੈਰੀ ਪ੍ਰੀਰੀਅਰ ਇੱਥੇ ਸਾਰੇ ਜੱਜ ਸਾਹਿਬਾਨ ਸਾਰੇ ਅਫਸਰ ਸਾਹਿਬਾਨ ਵਡੇਰੇ ਰਹਿੰਦੇ ਨੇ ਲੇਕਿਨ ਐਸੀ ਜਗ੍ਹਾ 'ਤੇ ਘਟਨਾ ਹੋਉਂਦੀ ਹੈ ਕਿ ਕਾਰਨ ਹੈ ਜੀ ਰਾਤ ਨੂੰ ਕਿਸੇ ਅਜਿਹੀ ਅਗਸਤ ਨਹੀਂ ਕਰਦੀ ਜਾਂ ਕੋਈ ਹੋਰ ਰਾਤ ਨੂੰ ਪੀसीआर ਸਾਡੀ ਪੂਰੀ ਅਲਰਟ ਹੈਗੀ ਜੀ ਇਸ ਏਰੀਏ ਦੇ ਵਿੱਚ ਤੇ ਪਹਿਲਾਂ ਵੀ ਇੱਕ ਚੋਰਾਂ ਦਾ ਗੈਂਗ ਫੜਿਆ ਸੀ ਐਸਐਸਓ ਸਾਹਿਬ ਨੇ ਸਿਵਲ ਲਾਈਨ ਵਾਲਿਆਂ ਨੇ ਹੋਰ ਕਾਫੀ ਚੋਰੀਆਂ ਉਹ ਤੋਂ ਟ੍ਰੇਸ ਹੋਈ ਹੈ ਤੇ ਹੋਰ ਵੀ ਜੇ ਕੋਈ ਇਸ਼ੂ ਹੈਗੇ ਤਾਂ ਅਸੀਂ ਉਹਨੂੰ ਸਪੈਸੀਫਿਕਲੀ ਸੋਲਵ ਕਰ ਲੈਨੇ ਆਂ ਬਾਕੀ ਪੀसीआर ਸਾਡੀ ਪੂਰੀ ਐਕਟਿਵ ਹੈਗੀ ਰਾਤ ਦੇ ਵਿੱਚ ਸਰ ਐਕਜੈਕਟਲੀ ਤੁਹਾਨੂੰ ਖਬਰ ਕਿੰਨੇ ਵਜੇ ਮਿਲੀ ਸੀ ਕਿਰਪਾ ਕਰਕੇ ਦੋਟੇ ਬਾਅਦ ਮਾਰਨਿੰਗ 6 ਵਜੇ ਦੇ ਅਰਾਊਂਡ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਉਸ ਟਾਈਮ ਸਾਡੀ ਫੋਰਸ ਜਿਹੜੀ ਹੈ ਉਹ ਕਾਸੋ ਆਪਰੇਸ਼ਨ ਦਿੱਲੀ ਰੈਡੀ ਸੀ ਤੋਬਿਆਣੇ ਬਸਤੀ ਦੇ ਵਿੱਚ ਅੱਜ ਮੋਰਨਿੰਗ ਕਾਸੋ ਆਪਰੇਸ਼ਨ ਕਰਨ ਦੇ ਸੀ ਡੀਐਸਪੀ ਸੀਟੀ 2 ਸਾਹਿਬ ਤੇ ਐਸਐਚਓ ਸਾਹਿਬ ਸਾਰੇ ਉੱਥੇ ਹੈਗੇ ਸੀ ਤੇ ਨਾਲ ਦੀ ਨਾਲ ਹੀ ਇਹ ਮੌਕੇ ਤੇ ਪਹੁੰਚ ਗਏ ਸੀ ਫਿਰ ਨਾਲ ਹੀ ਬਥੇਰੇ ਗ੍ਰਿਫਤਾਰ ਹੋ ਗਏ ਕੁਝ ਹੀ ਘੰਟੇ ਬਾਅਦ ਅਸੀਂ ਕਰ ਲਿਆ ਸੀ ਗ੍ਰਿਫਤਾਰ 2-3 ਘੰਟੇ ਬਾਅਦ ਸੀਸੀਟੀਵੀ ਕੈਮਰਾ ਤੋਂ ਸਾਨੂੰ ਇਹਦੀ ਪਛਾਣ ਹੋ ਗਈ ਸੀ ਫਿਰ ਇਹਦੇ ਵੱਖਰੀ ਵੱਖਰੀ ਲੋਕੇਸ਼ਨਾਂ ਤੇ ਅਸੀਂ ਰੇਡ ਕੀਤੀ ਤੇ ਹੁਣ ਥੋੜੇ ਟਾਈਮ ਪਹਿਲਾਂ ਇਹਨੂੰ ਫੜ ਲਿਆ ਸੀ ਸਰ ਜਸਤਰਾ ਇਹ ਤਰ੍ਹਾਂ ਦਾ ਜਿਹੜਾ ਹੈ ਮਤਲਬ ਪਿਛਲੇ ਦਿਨ ਵੀ ਤਾਂ ਰੋਹਿੰਦਿਆ ਤਰਕਾਸ ਦੇਖੇ ਗਏ ਹੈ ਸੋਸ਼ਲ ਮੀਡੀਆ ਉੱਪਰ ਬਟ ਸ਼ਿਕਰਬਾਤ ਤਲਾਕ ਉਹਦਾ ਰਸਮੀ ਕਾਰਵਾਈ ਕੀਤੀ ਗਈ ਹੈ ਉਹ ਜਿਨ੍ਹਾਂ ਨੇ ਦਰਖਾਸਤ ਦਿੱਤੀ ਉਹਦੀ ਅਸੀਂ ਇਨਕੁਆਇਰੀ ਕਰਨ ਰਿਹਾ ਤੇ ਉਹਦੇ ਵਿੱਚ ਵੀ ਜੇ ਕਿਸੇ ਦਾ ਕੋਈ ਰੋਲ ਸਾਹਮਣੇ ਆਇਆ ਕੋਈ ਕਾਗਨੀਜ਼ੇਬਲ ਅਫੈਂਸ ਹੋਇਆ ਤਾਂ ਅਸੀਂ ਜ਼ਰੂਰ ਉਹਤੇ ਕਾਰਵਾਈ ਕਰਾਂਗੇ ਉਹਦੇ ਚ ਕੰਮ ਫੋਟੋਆਂ ਜਗਣਾ ਉਹ ਅਡੇਟ ਲਾ ਕੇ ਨਹੀਂ ਆਗੇ ਤੇ 35 ਹੱਤਾਵਲੀ ਵੀ ਲਿਖੀਏ ਸਖਤ ਹਨ ਪੂਰਾ ਮਾਮਲਾ ਮੇਰੇ ਧਿਆਨ ਚ ਹੈ ਨਹੀਂ ਉਹ ਜਿਹੜੇ ਅਫਸਰ ਇਨਕੁਆਇਰੀ ਕਰਦੇ ਪਏ ਆ ਮੈਂ ਉਹਨਾਂ ਤੋਂ ਚੈੱਕ ਕਰ ਲੈਂਦੇ ਹਾਂ ਹੁਣ ਪੂਰਾ ਮਾਮਲਾ ਮੇਰੇ ਧਿਆਨ ਚ ਹੈ ਨਹੀਂ ਸਰ ਬੰਦਾ ਨੂੰ ਘਰੇ ਫੜੇਗੇ ਕਿ ਕੋਈ ਹੋਰ ਬਾਤ ਆਪ ਬਾਹਰ 시ਆ ਘਰੋਂ ਭੱਜੇ ਹੋਏ ਸੀ ਪਰ ਸਿਵਲ ਲਾਈਨ ਏਰੀਆ ਪੁਲਿਸ ਸਟੇਸ਼ਨ ਦੇ ਏਰੀਆ ਚੋਂ ਹੀ ਆ ਫੜਿਆ ਗਿਆ। ਬਾਕੀ ਐਸਪੀ ਸਾਹੀ ਅਸੀਂ ਆਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਕੋਈ ਵੀ ਰੂਮਰਸ ਤੇ ਧਿਆਨ ਨਾ ਦਿੱਤਾ ਜਾਏ ਤੇ ਬਠਿੰਡਾ ਪੁਲਿਸ 24/7 ਲੋ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਤੇ ਸਮਾਜ ਦੇ ਮਾੜੇ ਅੰਸ਼ਰਾਂ ਤੇ ਕਾਰਵਾਈ ਕਰਨ ਲਈ ਕਮਿਟਿਡ ਹੈਗੀ ਹੈ ਤੇ ਰੂਮਰਸ ਕਿਸੇ ਵੀ ਤਰ੍ਹਾਂ ਦੇ ਨਾ ਫੈਲਾਏ ਜਾਣ ਤੇ ਦੋਸ਼ੀ ਜਿਹੜਾ ਹੈ ਉਹ ਅਸੀਂ ਫੜ ਲਿਆ ਹੈ ਤੇ ਅੱਗੇ ਦੀ ਤਫਤੀਸ਼ ਜਿਹੜੀ ਹੈ ਉਹ ਚੱਲ ਰਹੀ ਹੈ।